ਕਿਸਾਨ ਵੀਰੋ, ਲਗਾਤਾਰ ਪੈਂਦੀ ਹੋਈ ਅਸਮਾਨ ਤੋਂ ਅੱਗ, ਜਿਹਦੇ ਨਾਲ ਬਹੁਤ ਵੱਡੇ ਵੱਡੇ ਜਿਹੜੇ ਹੈਗੇ ਸੀ ਬੂਟੇ, ਤੁਸੀਂ ਦੇਖਿਆ ਸੁੱਕ ਗਏ ਹੋਣੇ ਆ। ਆਹ ਬਾਗਾਂ ਦੇ ਹਾਲ ਦੇਖ ਲਓ। ਇਹ ਹੁਣ ਬਾਗ ਜਿਹੜੇ ਨੇ ਸਾਰੇ ਵੇਖੋ, ਗਰਮੀ ਦੇ ਨਾਲ ਇਹਨਾਂ ਦੀਆਂ ਟਾਹਣੀਆਂ ਜਿੱਥੇ ਹੀ ਫੁੱਟੀਆਂ ਸੀ ਉਦਾਂ ਦੇ ਉਦਾਂ ਹੀ ਸੜ ਗਈਆਂ। ਪੱਤੇ ਤੁਹਾਨੂੰ ਸੜੇ ਦਿਖਾ ਸਕਦੇ ਆ ਜਿਹੜੇ ਇਸ ਗਰਮੀ ਦੇ ਨਾਲ ਜਿਹੜਾ ਹੈਗਾ। ਆ ਇੱਧਰ ਦੇਖੋ, ਅਗਲੇ ਪਾਸੇ ਪੱਤੇ ਵੀ ਸੜ ਗਏ ਆ। ਦੱਸੋ, ਇਹ ਹੁਣ ਕਿਸਾਨ ਜਿਹੜਾ ਹੈਗਾ, ਇਹ ਘੱਟ ਤੋਂ ਘੱਟ ਪੰਦਰਾਂ ਸਾਲ ਦਾ ਬਾਗ ਆ। ਇਹ ਬਾਗ ਨੂੰ ਰੱਬ ਤੁਹਾਡਾ ਭਲਾ ਕਰੇ ਵੀ ਕਿਸਾਨ ਜਿਹੜਾ ਹੈਗਾ ਪੁੱਤਾਂ ਤਰ੍ਹਾਂ ਪਾਲ ਕੇ ਜਵਾਨ ਕੀਤਾ। ਹੁਣ ਸਰਕਾਰ ਨੇ ਨਾ ਤਾਂ ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਵੀਹ ਨਹੀਂ, ਪਿਛਲੇ ਸਾਲਾਂ ਦੇ ਵਿੱਚ ਜਦੋਂ ਇਹ ਹੋਂਦ ਚ ਆਈ ਬਾਈ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਇੱਕ ਇਦਾਂ ਦੇ ਹਾਲਾਤ ਹੋ ਗਏ ਸੀਗੇ, ਕਿਸਾਨਾਂ ਦੇ ਬਾਗ ਵੱਡੇ ਲੈਵਲ ਤੇ ਇਹਨਾਂ ਦੀ ਨਹਿਰਬੰਦੀ ਕਰਕੇ ਸੁੱਕੇ ਸੀਗੇ। ਜਦੋਂ ਨਹਿਰ ਇਹਨਾਂ ਨੇ ਗਲਤ ਟਾਈਮ ਫੈਸਲਾ ਲੈ ਕੇ ਨਹਿਰ ਬੰਦ, ਇੱਕ ਬੰਦੇ ਦੀ ਗਲਤੀ ਕਰਕੇ ਕਿੰਨੇ ਕਿਸਾਨਾਂ ਦੀ ਜਿਹੜੀ ਫਸਲ ਸੀਗੀ ਤਬਾਹ ਹੋਈ, ਪਰ ਸਰਕਾਰ ਨੇ ਕੱਖ ਵੀ ਨਹੀਂ, ਨਾ ਕੋਈ ਮੁਆਵਜ਼ਾ ਦਿੱਤਾ, ਨਾ ਕੋਈ ਉਹਦੇ ਉੱਤੇ ਐਕਸ਼ਨ ਲਿਆ। ਇਹ ਦੇਖੋ, ਲਗਭਗ ਇੰਨੀ ਗਰਮੀ ਪਈ ਹੈ, ਸਾਰੇ ਹੀ ਬਾਗ ਜਿੰਨੇ ਹੈਗੇ ਆ ਸਾਰੇ ਹੀ ਸੁੱਕ ਗਏ ਨੇ। ਅੱਜ ਥੋੜਾ ਜਿਹਾ ਮੌਸਮ ਠੰਡਾ ਜਾਂ ਸੜ ਗਏ ਨੇ। ਇਹ ਹਾਲਾਤ ਪੈਦਾ ਹੋ ਗਏ ਨੇ, ਕਿਸਾਨਾਂ ਨੂੰ ਮਜਬੂਰੀ ਹੈ ਬਾਗ ਤੇ ਮਜਬੂਰੀ ਤੌਰ ਤੇ। ਆ ਦੇਖੋ, ਸਾਰੇ ਚਾਰ ਚੁਫੇਰੇ ਵੱਡੇ ਵੀ ਆ। ਆ ਹੁਣ ਪੰਜ ਸਾਲ ਦੇ ਬਾਗ ਸੀਗੇ, ਇਹਨੇ ਹੁਣ ਫਲ ਦੇਣਾ ਸੀਗਾ ਤੇ ਇਹ ਹੁਣ ਇੰਨੀ ਗਰਮੀ ਪੈਣ ਕਰਕੇ ਸੁੱਕ ਗਏ ਨੇ। ਆਹ ਦੇਖੋ, ਆਹ ਕੀ ਹਾਲਾਤ। ਹੁਣ ਇਹੀ ਪੁੱਛਣਾ ਵੀ ਮਾਨ ਸਾਹਿਬ, ਤੁਸੀਂ ਕਿਸ ਟਾਈਮ ਤੇ ਕਿੱਥੇ ਕਿਸਾਨਾਂ ਦੀ ਬਾਂਹ ਫੜੀ ਏ? ਦੱਸੋ। ਆਹ ਦੇਖੋ ਕੀ ਹਾਲਾਤ ਆ ਸਾਰੇ, ਸਿਰਫ ਤੇ ਸਿਰਫ ਥੱਲੇ ਪੈਲੀ ਹਾਲੀ ਆ, ਵੇਖੋ ਗਿੱਲੀ ਆ, ਪਾਣੀ ਪਾਣੀ ਲੱਗਾ, ਪੈਲੀ ਗਿੱਲੀ ਆ, ਪਰ ਗਰਮੀ ਇੰਨੀ ਪਈ ਆ ਕਿ ਜਿਹੜੇ ਬਾਗ ਹੈਗੇ ਸੀ ਉਹ ਖਤਮ ਹੋ ਗਏ ਆ। ਇਸ ਟਾਈਮ ਹਾਲਾਤ ਇਦਾਂ ਦੇ ਨੇ, ਇੰਨੀ ਗਰਮ ਹਵਾ ਵਗੀ ਆ, ਟੈਂਪਰੇਚਰ ਇੰਨਾ ਜ਼ਿਆਦਾ ਸੀ। ਤੁਹਾਨੂੰ ਮੈਂ ਬਾਗਾਂ ਦੇ ਪੱਤੇ ਇੱਧਰ ਦੇਖੋ, ਆਹ ਦੇਖੋ, ਪੱਤੇ ਸੜ ਗਏ ਆ। ਬਾਗ ਨੇ ਤਾਂ ਸੁੱਕਣਾ ਹੀ ਸੁੱਕਣਾ, ਜਦੋਂ ਉਹਦੇ ਪੱਤੇ ਸੜ ਗਏ ਆ, ਪੂਰੇ ਹਾਲਾਤ ਇਦਾਂ ਦੇ ਹੋ ਗਏ ਆ। ਖੜੇ ਖੜੋਤੇ ਬੂਟੇ ਜਿਹੜੇ ਹੈਗੇ ਸੀਗੇ, ਤੁਹਾਨੂੰ ਦਿਖਾਏ ਆ, ਆਹ ਦੇਖੋ, ਖੜੇ ਖੜੋਤੇ ਬੂਟੇ ਜਿਹੜੇ ਨੇ ਸੁੱਕ ਗਏ ਆ। ਤੇ ਹੁਣ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ, ਉਹਦਾ ਜ਼ਿੰਮੇਵਾਰ ਕੌਣ ਆ? ਇਸ ਕਰਕੇ ਇਹ ਬਾਗ ਨੂੰ ਤਿਆਰ ਕਰਨ ਲੱਗਿਆ, ਆਹ ਦੇਖੋ ਕੀ ਹਾਲਾਤ ਆ। ਇੱਕ ਬਹੁਤ ਵਧੀਆ ਛੋਟਾ ਬੂਟਾ ਲਾਇਆ ਸੀਗਾ, ਕੂਲਾ ਸੀਗਾ, ਇਹਦੇ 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 ਹਾਲਾਤ ਦੇਖੋ ਕੀ ਹੋ ਗਿਆ, ਇੰਨੀ ਗਰਮੀ ਪਈ। ਇਸ ਕਰਕੇ ਅਹ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਜਿਨ੍ਹਾਂ ਦੇ ਬਾਗਾਂ ਵਾਲੇ ਸੀਗੇ, ਇੱਕਦਮ ਸਾਰੇ ਇਕੱਠੇ ਹੋ ਜਾਓ, ਅਹ ਸਰਕਾਰ ਦੀ ਧੌਣ ਤੇ ਗੋਡਾ ਦਿੱਤਾ ਜਾਵੇ, ਕਿਉਂਕਿ ਇਹਨੇ ਲਗਾਤਾਰ ਝੂਠਾਂ ਤੇ ਸਰਕਾਰ ਚਲਾਈ ਆ ਤੇ ਇੱਕ ਰੁਪਈਏ ਦਾ ਮੁਆਵਜ਼ਾ ਨਹੀਂ ਦਿੱਤਾ। ਜੇ ਅਸਲੀ ਇਹਨਾਂ ਦਾ ਹੁਣ ਸਮਝ ਲਓ ਵੀ ਇੱਕ ਕਿੱਲੇ ਤੇ ਕਿੱਡਾ ਵੱਡਾ, ਜੇ ਦੁਬਾਰਾ ਇਹਨਾਂ ਦੇ ਵਿੱਚੋਂ ਬੂਟੇ ਪੱਟ ਕੇ ਲੱਗਦੇ ਆ ਤੇ ਕਿੰਨਾ ਪੰਜ ਸਾਲ ਪਿੱਛੇ ਚਲਾ ਜਾਏਗਾ ਫਸਲ, ਪੰਜ ਸਾਲ ਇਹਦੇ 'ਚ ਫਿਰ ਨਹੀਂ ਹੋਣੀ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਇਕੱਠੇ ਹੋ ਕੇ ਇੱਕ ਉਪਰਾਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।